amritsar ਲੋਕ ਸਭਾ ਸੀਟ ਤੋਂ ਕਾਂਗਰਸ ਦੇ ਉਮੀਦਵਾਰ captain ਅਮਰਿੰਦਰ ਸਿੰਘ ਨੇ ਮਾਲ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਇੱਕ ਵਾਰ ਫਿਰ ਬਾਂਦਰ ਕਿਹਾ। ਮਜੀਠਾ ਵਿਖੇ ਕਾਂਗਰਸ ਦੇ ਚੋਣ ਜਲਸੇ ਨੂੰ ਸੰਬੋਧਨ ਕਰਦਿਆਂ captain ਨੇ ਕਿਹਾ ਕਿ ਮਜੀਠੀਆ ਦੇ ਪਿਤਾ ਉਹਨਾਂ ਦੇ ਨਾਲ ਪੜ੍ਹੇ ਹਨ, ਪਰ ਉਹਨਾਂ ਦੇ ਘਰ ਬਿਕਰਮ ਸਿੰਘ ਵਰਗਾ ਬਾਂਦਰ ਕਿੱਥੋਂ ਜੰਮ ਪਿਆ।
ਸਰਦਾਰ ਸੁਰਜੀਤ ਸਿੰਘ ਮਜੀਠਾ, ਇਹਦੇ ਪਿਤਾ ਜੀ ਸਰਦਾਰ ਸਤਿਆਜੀਤ ਸਿੰਘ ਮਜੀਠਾ ਔਰ ਮੈਂ, ਅਸੀਂ ਇਕੱਠੇ ਪੜ੍ਹਦੇ ਸੀ। ਔਰ ਆਹ ਜਿਹੜਾ ਬਾਂਦਰ ਜਿਹਾ ਹੈ, ਪਤਾ ਨਹੀਂ ਕਿੱਥੋਂ ਜੰਮਿਆ ਹੈ। ਇਹਨੇ ਸ਼ਿਕਾਇਤ ਕੀਤੀ ਇਲੈਕਸ਼ਨ ਕਮਿਸ਼ਨ ਨੂੰ ਕਿ ਅਮਰਿੰਦਰ ਸਿੰਘ ਮੈਨੂੰ ਬਾਂਦਰ ਕਹਿੰਦਾ ਹੈ। ਤੋ ਬਾਂਦਰ ਨੂੰ ਬਾਂਦਰ ਨਾ ਕਹਾਂ ਤਾਂ ਮੈਂ ਕੀ ਕਹਾਂ, ਦੱਸੋ ਫਿਰ।
ਇਹ ਪਹਿਲਾ ਮੌਕਾ ਨਹੀਂ ਕਿ ਜਦ captain ਅਮਰਿੰਦਰ ਸਿੰਘ ਨੇ ਮਜੀਠੀਆ ਨੂੰ ਬਾਂਦਰ ਕਿਹਾ ਹੋਵੇ। ਇਸ ਤੋਂ ਪਹਿਲਾਂ ਵੀ captain ਅਮਰਿੰਦਰ ਮਜੀਠੀਆ ਨੂੰ ਬਾਂਦਰ ਕਹਿ ਚੁੱਕੇ ਨੇ। captain ਦੀ ਸ਼ਬਦਾਵਲੀ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਨੇ ਚੋਣ ਕਮਿਸ਼ਨ ਕੋਲ ਸ਼ਿਕਾਇਤ ਵੀ ਕੀਤੀ ਹੈ, ਪਰ ਇਸ ਦੇ ਬਾਵਜੂਦ ਦੋਹਾਂ ਆਗੂਆਂ ਵਿਚਾਲੇ ਸ਼ਬਦਾਂ ਦੀ ਜੰਗ ਰੁਕਣ ਦਾ ਨਾਮ ਨਹੀਂ ਲੈ ਰਹੀ। amritsar ਤੋਂ ਸੁਮਿਤ ਖੰਨਾ, ਜਗਬਾਣੀ ਟੀਵੀ ਲਈ।